ਦੇਸ਼ ਭਰ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਆਲ ਇੰਡੀਆ ਕਿਸਾਨ ਸੰਘਰਸ਼ ਤਾਲਮੇਲ ਕਮੇਟੀ ਦੇ ਸੱਦੇ ਤੇ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਲਾਗੂ ਕੀਤੇ ਗਏ ਤਿੰਨ ਕਿਸਾਨ ਵਿਰੋਧੀ ਕਾਲੇ ਕਾਨੂੰਨਾਂ ਅਤੇ ਬਿਜਲੀ ਸੋਧ ਬਿੱਲ 2020 ਦੇ ਵਿਰੁੱਧ ਦੇਸ਼ ਭਰ ਵਿੱਚ ਚੱਕਾ ਜਾਮ ਕਰਕੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸੇ ਤਹਿਤ ਗੁਰਾਇਆ ਵਿਖੇ ਵੀ ਲਾਲ ਝੰਡੇ ਦੀ ਅਗਵਾਈ ਵਾਲੀਆਂ ਜਥੇਬੰਦੀਆਂ ਕੁੱਲ ਹਿੰਦ ਕਿਸਾਨ ਸਭਾ, ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਅਤੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ 4 ਘੰਟੇ ਤੱਕ ਅੰਮ੍ਰਿਤਸਰ ਦਿੱਲੀ ਮੁੱਖ ਮਾਰਗ ਨੂੰ ਜਾਮ ਕਰਕੇ ਮੋਦੀ ਸਰਕਾਰ ਵਿਰੁੱਧ ਆਪਣਾ ਰੋਸ ਜ਼ਾਹਿਰ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਇਹੋ ਜਿਹੇ ਕਾਲੇ ਕਾਨੂੰਨਾਂ ਅਤੇ ਬਿਜਲੀ ਸੋਧ ਬਿੱਲਾਂ ਨੂੰ ਪਾਸ ਕਰਕੇ ਕਿਸਾਨਾਂ ਅਤੇ ਮਜ਼ਦੂਰਾਂ ਦੇ ਮੌਤ ਦੇ ਵਾਰੰਟ ਦੇ ਦਸਤਖਤ ਕਰਨ ਦੇ ਨਾਲ-ਨਾਲ ਸਮੁੱਚੇ ਦੇਸ਼ ਦੀ ਆਰਥਿਕਤਾ ਨੂੰ ਸਾਮਰਾਜੀ ਅਤੇ ਅੰਬਾਨੀ ਅਡਾਨੀ ਵਰਗੇ ਕਾਰਪੋਰੇਟ ਘਰਾਣਿਆਂ ਕੋਲ ਗਿਰਵੀ ਰੱਖਣ ਦੇ ਰਾਹ ਤੇ ਚੱਲ ਰਹੀ ਹੈ। ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਹੁਣ ਬਦਲਾ ਲਓ ਨੀਤੀ ਤੇ ਚੱਲ ਰਹੀ ਹੈ, ਜੋ ਦੇਸ਼ ਦੀ ਏਕਤਾ ਅਤੇ ਅਖੰਡਤਾ ਲਈ ਵੀ ਖਤਰਨਾਕ ਹੈ। ਇਸ ਮੌਕੇ ਆਗੂਆਂ ਵੱਲੋਂ ਇਨ੍ਹਾਂ ਸਾਰੇ ਮਸਲਿਆਂ ਦੇ ਹੱਲ ਵਾਸਤੇ ਲਗਾਤਾਰ ਸੰਘਰਸ਼ ਨੂੰ ਜਾਰੀ ਰੱਖਣ ਦਾ ਐਲਾਨ ਵੀ ਕੀਤਾ ਗਿਆ। ਇਸ ਮੌਕੇ ਕਾਮਰੇਡ ਗੁਰਚੇਤਨ ਸਿੰਘ ਬਾਸੀ, ਲਿੰਬ ਸਿੰਘ ਤੱਖਰ, ਸੁਖਪ੍ਰੀਤ ਸਿੰਘ ਜੌਲ, ਕਾਮਰੇਡ ਸੁਖਦੇਵ ਬਾਸੀ, ਕਾਮਰੇਡ ਮੇਲਾ ਸਿੰਘ ਰੁੜਕਾ ਕਲਾਂ, ਕਾਮਰੇਡ ਮੂਲ ਚੰਦ ਸਰਹਾਲੀ, ਵਿਜੇ ਸਰਨੀ, ਪਿਆਰਾ ਸਿੰਘ ਲਸਾੜਾ, ਦਿਆਲ ਸਿੰਘ ਟੰਡਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਮੌਜੂਦ ਸਨ।
ਮੋਦੀ ਦੀ ਕੇਂਦਰ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ। ਖੇਤੀ ਨਾਲ ਸੰਬੰਧਿਤ ਕਾਨੂੰਨ ਵਾਪਸ ਲਓ। ਖੇਤੀ ਨਾਲ ਬਿੱਲ 2020 ਵਾਪਸ ਲਓ। ਕਿਰਤ ਕਾਨੂੰਨ ਨਾਲ ਸੰਬੰਧਿਤ ਸੋਧ ਬਿੱਲ ਵਾਪਸ ਲਓ। ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਏਕਤਾ ਜਿੰਦਾਬਾਦ। ਸੈਂਟਰ ਦੀ ਬੇਈਮਾਨ ਸਰਕਾਰ ਮੁਰਦਾਬਾਦ। ਦੀ ਬੇਈਮਾਨ ਸਰਕਾਰ ਹਾਏ ਹਾਏ। ਖੇਤੀ ਨਾਲ ਸੰਬੰਧਿਤ ਕਾਲੇ ਕਾਨੂੰਨ ਵਾਪਸ ਲਓ। ਬਿਜਲੀ ਬਿੱਲ 2020 ਵਾਪਸ ਲਓ। ਸੈਂਟਰ ਦੀ ਬੇਈਮਾਨ ਸਰਕਾਰ ਮੁਰਦਾਬਾਦ।
ਅੱਜ ਸਾਰੇ ਹਿੰਦੁਸਤਾਨ ਦੇ ਵਿੱਚ 346 ਕਿਸਾਨ ਜਥੇਬੰਦੀਆਂ ਦੇ ਸੱਦੇ ਦੇ ਉੱਤੇ ਮੋਦੀ ਸਰਕਾਰ ਵੱਲੋਂ ਪਾਸ ਕੀਤੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਔਰ ਬਿਜਲੀ ਸੋਧ ਐਕਟ 2020 ਦੇ ਖਿਲਾਫ ਸਾਰੇ ਹਿੰਦੁਸਤਾਨ ਦੇ ਵਿੱਚ ਚੱਕਾ ਜਾਮ ਕੀਤਾ ਜਾ ਰਿਹਾ। ਉਸੇ ਸਬੰਧ ਦੇ ਵਿੱਚ ਅੱਜ ਇੱਥੇ ਗੁਰਾਇਆਂ ਦੇ ਵਿੱਚ ਵੀ ਲਾਲ ਝੰਡੇ ਵਾਲੀਆਂ ਜਥੇਬੰਦੀਆਂ, ਉਂਝ ਤਾਂ ਅਨੇਕਾਂ ਜਥੇਬੰਦੀਆਂ ਆ, ਲਾਲ ਝੰਡੇ ਵਾਲੀਆਂ ਜਥੇਬੰਦੀਆਂ, ਕੁੱਲ ਹਿੰਦ ਕਿਸਾਨ ਸਭਾ ਔਰ ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਤੇ ਹੋਰ ਅਨੇਕਾਂ ਜਥੇਬੰਦੀਆਂ ਵੱਲੋਂ ਇੱਥੇ ਚੱਕਾ ਜਾਮ ਲਾਇਆ ਗਿਆ। ਇੱਥੇ ਮੰਗ ਸਾਡੀ ਮੁੱਖ ਤੌਰ ਤੇ ਇਹੋ ਹੀ ਆ ਵੀ ਇਹਨਾਂ ਕਾਨੂੰਨਾਂ ਨੂੰ ਵਾਪਸ ਲਿਆ ਜਾਵੇ, ਕਿਉਂਕਿ ਇਹਨਾਂ ਕਾਨੂੰਨਾਂ ਦੇ ਨਾਲ ਖੇਤੀ ਵੀ ਹਿੰਦੁਸਤਾਨ ਦੀ ਤਬਾਹ ਹੋ ਜਾਣੀ ਆ, ਕਿਸਾਨੀ ਵੀ ਤਬਾਹ ਹੋ ਜਾਣੀ ਆ ਔਰ ਇਹਦੇ ਨਾਲ ਬਿਜਲੀ ਜਿਹੜੀ ਹੈਗੀ ਆ, ਉਹ ਵੀ ਪ੍ਰਾਈਵੇਟ ਹੱਥਾਂ ਦੇ ਵਿੱਚ ਚੱਲ ਜਾਣੀ ਆ। Punjab ਕਿਉਂਕਿ ਮੋਹਰਲੀਆਂ ਸਫਾਂ ਦੇ ਵਿੱਚ ਆ, ਈਵਨ punjab ਦਾ ਮੁੱਖ ਮੰਤਰੀ ਉਹ ਵੀ ਇਹਨਾਂ ਮੰਗਾਂ ਦੇ ਨਾਲ ਆ ਔਰ ਕੱਲ ਉਹ ਦਿੱਲੀ ਦੇ ਵਿੱਚ ਧਰਨਾ ਮਾਰ ਕੇ ਬੈਠਾ। ਮੋਦੀ ਸਰਕਾਰ ਨੇ ਬਦਲਾ ਲਓ ਨੀਤੀ ਦੇ ਤਹਿਤ Punjab ਦੇ ਨਾਲ ਧੱਕੇਸ਼ਾਹੀ ਇਸ ਤਰ੍ਹਾਂ ਕੀਤੀ ਜਾ ਰਹੀ ਹੈ ਜਿਸ ਤਰ੍ਹਾਂ Punjab ਹਿੰਦੁਸਤਾਨ ਦਾ ਹਿੱਸਾ ਨਹੀਂ ਹੁੰਦਾ। Punjab ਦੇ ਵਿੱਚ ਮਾਲ ਗੱਡੀਆਂ ਬੰਦ ਕਰ ਦਿੱਤੀਆਂ, Punjab ਦਾ 9500 ਕਰੋੜ ਰੁਪਏ ਦਾ GST ਨਹੀਂ ਦਿੱਤਾ ਜਾ ਰਿਹਾ, Punjab ਦਾ 1000 ਕਰੋੜ ਰੁਪਏ ਦਾ ਪੇਂਡੂ ਵਿਕਾਸ ਫੰਡ ਜਿਹੜਾ ਹੈਗਾ ਉਹ ਮਤਲਬ ਰੋਕ ਕੇ ਬੈਠੇ ਆ। ਔਰ ਨਾਲ ਇਹ ਕਹਿੰਦੇ ਆ ਕਾਨੂੰਨ ਇਹੋ ਜਿਹਾ ਬਣਾਤਾ ਵੀ ਜਿਹੜਾ ਜੱਟ ਪਰਾਲੀ ਸਾੜੂਗਾ ਉਹਨੂੰ 1 ਕਰੋੜ ਰੁਪਏ ਤੱਕ ਦਾ ਜੁਰਮਾਨਾ ਕੀਤਾ ਜਾ ਸਕਦਾ ਔਰ 5 ਸਾਲ ਦੀ ਕੈਦ ਕੀਤੀ ਜਾ ਸਕਦੀ ਆ। ਇਹ ਵੀ Punjab ਦੇ ਕਿਸਾਨਾਂ ਦੇ ਵਿਰੁੱਧ ਆ। ਔਰ ਉਦੋਂ ਵੀ ਅਗਲੀ ਗੱਲ ਹੁਣ ਇਹ ਕੀਤੀ ਆ, ਇੱਕ ਸਕੀਮ ਬਣਾਈ ਆ ਸੈਂਟਰ ਨੇ ਕਿ ਜਿਹੜਾ ਬੈਂਕਾਂ ਦੇ ਵਿੱਚ ਵਿਆਜ ਤੇ ਵਿਆਜ ਲੱਗਦਾ ਉਹ ਮਾਫ ਕਰਾਂਗੇ ਸਾਰੇ, ਲੇਕਿਨ ਉਹਦੇ ਬਾਅਦ ਦੂਏ ਦਿਨ ਸਪਸ਼ਟੀਕਰਨ ਦੇ ਦਿੱਤਾ ਵੀ ਵਿਆਜ ਤੇ ਵਿਆਜ ਕਿਸਾਨਾਂ ਦਾ ਮਾਫ ਨਹੀਂ ਕੀਤਾ ਜਾਏਗਾ। ਇਹਦਾ ਮਤਲਬ ਹੈ Punjab ਦੇ ਨਾਲ ਬਦਲਾ ਲਓ ਨੀਤੀ ਕੀਤੀ ਜਾ ਰਹੀ ਆ, ਪਰ Punjab ਦੇ ਲੋਕ ਹਮੇਸ਼ਾ ਲੜਦੇ ਆ ਔਰ ਹਮੇਸ਼ਾ ਜਿੱਤਦੇ ਆਏ ਆ। ਜਦ ਤੱਕ ਇਹ ਕਾਨੂੰਨ ਵਾਪਸ ਨਹੀਂ ਹੁੰਦੇ ਤੇ ਜਾਂ ਫਿਰ ਜਦ ਤੱਕ ਮੋਦੀ ਸਰਕਾਰ ਹਿੰਦੁਸਤਾਨ ਦੀ ਗੱਦੀ ਤੋਂ ਨਹੀਂ ਹਟਦੀ, ਓਨਾ ਚਿਰ ਸਾਡਾ ਸੰਘਰਸ਼ ਜਾਰੀ ਰਹੂਗਾ। ਧੰਨਵਾਦ। ਇਸ ਸੰਬੰਧ ਵਿੱਚ ਇਹਨਾਂ ਹੀ ਮੰਗਾਂ ਦੇ ਵਾਸਤੇ 26 ਤੇ 27 ਨਵੰਬਰ ਨੂੰ ਨਵੀਂ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਵਿੱਚੋਂ ਲੱਖਾਂ ਦੀ ਗਿਣਤੀ ਵਿੱਚ ਕਿਸਾਨ, ਖੇਤ ਮਜ਼ਦੂਰ, ਹੋਰ ਮਿਹਨਤਕਸ਼ ਲੋਕ ਉੱਥੇ ਪੁੱਜ ਰਹੇ ਆ ਔਰ ਉੱਥੋਂ ਪਾਰਲੀਮੈਂਟ ਦਾ ਘਿਰਾਓ ਕਰਨਗੇ, ਅੱਗੇ ਵਧਣਗੇ ਔਰ ਉੱਥੋਂ ਵੀ ਇਹ ਐਲਾਨ ਹੋਊਗਾ ਕਿ ਹਿੰਦੁਸਤਾਨ ਦੇ ਸਾਰੇ ਲੋਕ ਇਸ ਗੱਲ ਲਈ ਲੜਨਗੇ ਵੀ ਜਾਂ ਤੇ ਮੋਦੀ ਸਰਕਾਰ ਜਿਹੜੀ ਹੈਗੀ ਆ ਉਹ ਇਹ ਕਾਨੂੰਨਾਂ ਨੂੰ ਵਾਪਸ ਲਏ, ਜੇ ਉਹ ਕਾਨੂੰਨ ਵਾਪਸ ਨਹੀਂ ਲੈਂਦੀ ਤੇ ਇਹ ਸੰਘਰਸ਼ ਮੋਦੀ ਸਰਕਾਰ ਨੂੰ ਖਤਮ ਕਰ।